ਸਵੇਰ ਸਵੇਰ ਦੇ ਨਾਸ਼ਤੇ ਵਿੱਚ ਹੈਵੀ ਪਰੌਂਠਿਆਂ ਦੀ ਥਾਂ ਤੇ ਇਹ ਹਲਕਾ ਜਿਹਾ ਦਲੀਆ ਖਾ ਕੇ ਜ਼ਰੂਰ ਦੇਖਿਓ, ਜਿਹੜਾ ਕਿ ਕੁੱਕਰ ਵਿੱਚ ਮਿੰਟਾਂ ਵਿੱਚ ਤਿਆਰ ਹੋ ਜਾਂਦਾ। ਟੇਸਟੀ ਇੰਨਾ ਜ਼ਿਆਦਾ ਬਣਦਾ ਕਿ ਮੂੰਹੋਂ ਨਹੀਂ ਲਹਿੰਦਾ। ਇਹ ਦਲੀਆ ਜਦੋਂ ਹੀ ਤੁਸੀਂ ਬਣਾ ਲਿਆ ਨਾ, ਸੁਸਤੀ ਆਊਗੀ ਤੇ ਨਾਲੇ ਤੁਹਾਡਾ ਪੇਟ ਵੀ ਭਰ ਜੂਗਾ। ਇਹ ਦਲੀਆ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੌਣਾ ਕੱਪ ਦਲੀਏ ਦਾ, ਜਿਹੜਾ ਕਿ ਆਪਾਂ ਕਣਕ ਦਾ ਦਲੀਆ ਲਿਆ। ਤੁਸੀਂ ਜਿਹੜਾ ਵੀ ਪਸੰਦ ਕਰਦੇ ਹੋ ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਫਿਰ ਕਿਸੇ ਵੀ ਛਾਨਣੀ ਰਾਹੀਂ ਆਪਾਂ ਇਹਨੂੰ ਹਲਕਾ ਜਿਹਾ ਛਾਣ ਲਾਂਗੇ ਤਾਂ ਕਿ ਥੋੜਾ ਬਹੁਤਾ ਕੋਈ ਕਣ ਵਗੈਰਾ ਹੋਇਆ ਬਾਹਰ ਨਿਕਲ ਜੂ। ਫਿਰ ਲਵਾਂਗੇ ਜੀ ਕੁੱਕਰ, ਕਿਉਂਕਿ ਆਪਾਂ ਕੁੱਕਰ ਵਿੱਚ ਇਹਨੂੰ ਅੱਜ ਬਣਾਵਾਂਗੇ। ਇੱਕ ਚਮਚ ਲਵਾਂਗੇ ਦੇਸੀ ਘਿਓ ਦਾ। ਜਦੋਂ ਵੀ ਦਲੀਆ ਵਗੈਰਾ ਤਿਆਰ ਕਰਦੇ ਹੋ ਤਾਂ ਦੇਸੀ ਘਿਓ ਹੀ ਵਰਤਿਆ ਕਰੋ, ਕਿਉਂਕਿ ਇਹਦੇ ਨਾਲ ਇਹ ਹੈਲਦੀ ਵੀ ਬਣਦਾ ਤੇ ਬਾਕੀ ਘਿਓ ਹੈ ਜਿਹੜਾ ਥੋੜਾ ਬਹੁਤ ਇਹਨਾਂ ਚੀਜ਼ਾਂ ਦੇ ਬਹਾਨੇ ਸਾਡੇ ਅੰਦਰ ਚਲਾ ਜਾਂਦਾ। ਦਲੀਏ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਾਕੀ ਜਿਨ੍ਹਾਂ ਨੂੰ ਘਿਓ ਜ਼ਿਆਦਾ ਪਸੰਦ ਹੋਇਆ, ਤੁਸੀਂ ਇੱਕ ਦੀ ਥਾਂ ਤੇ 2 ਚਮਚ ਪਾ ਸਕਦੇ ਹੋ। 5 ਤੋਂ 7 ਮਿੰਟ ਇਹਨੂੰ ਲਗਾਤਾਰ ਆਪਾਂ ਰੋਸਟ ਕਰਾਂਗੇ। ਜਦੋਂ ਹੀ ਇਹਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਜ਼ਿਆਦਾ ਕਲਰ ਚੇਂਜ ਨਾ ਕਰਿਓ ਕਿਉਂਕਿ ਗੈਸ ਦੀ ਫਲੇਮ ਤੁਸੀਂ ਬਿਲਕੁਲ ਸਲੋ ਰੱਖਣੀ ਹੈ। ਜੇ ਗੈਸ ਨੂੰ ਤੇਜ਼ ਕਰੋਗੇ ਤਾਂ ਇਹ ਥੋੜਾ ਜਿਹਾ ਕਾਲਾ ਪੈ ਜਾਊਗਾ ਤੇ ਇਹਦਾ ਟੇਸਟ ਵੀ ਖਰਾਬ ਹੋ ਜਾਊਗਾ। 7 ਮਿੰਟ ਤੱਕ ਆਪਾਂ ਇਹਨੂੰ ਲਗਾਤਾਰ ਸਲੋ ਫਲੇਮ ਤੇ ਪਕਾ ਲਿਆ। ਫਿਰ ਇਹਦੇ ਵਿੱਚ 2 ਕੱਪ ਭਰ ਕੇ ਪਾਏ ਆ ਪਾਣੀ ਦੇ। ਉਸ ਤੋਂ ਬਾਅਦ ਤੁਸੀਂ ਕੁੱਕਰ ਵਿੱਚ ਸਾਈਡਾਂ ਤੇ ਲੱਗਿਆ ਹੋਇਆ ਸਾਰਾ ਦਲੀਆ ਉਤਾਰ ਲਿਓ ਤੇ 1.5 ਕੱਪ ਆਪਾਂ ਇਹਦੇ ਵਿੱਚ ਪਾਣੀ ਦਾ ਹੋਰ ਪਾਵਾਂਗੇ, ਯਾਨੀ ਕਿ 3.5 ਕੱਪ ਇਹਦੇ ਵਿੱਚ ਪਾਣੀ ਦੇ ਪਾਏ ਹੈ। ਜਿੰਨਾ ਤੁਸੀਂ ਦਲੀਆ ਲੈਣਾ ਉਸ ਤੋਂ ਚੌਗਣਾ ਤੁਸੀਂ ਪਾਣੀ ਲੈਣਾ, ਯਾਨੀ ਕਿ ਜੇ ਇੱਕ ਕੌਲੀ ਦਲੀਏ ਦੀ ਹੈ ਤਾਂ 4 ਕੌਲੀਆਂ ਪਾਣੀ ਦੀਆਂ। ਕੁੱਕਰ ਨੂੰ ਕਰ ਦਿਓ ਬੰਦ ਤੇ ਇਹਦੀਆਂ 4 ਤੋਂ 5 ਵਿਸਲਾਂ ਆਰਾਮ ਨਾਲ ਆਉਣਗੀਆਂ। ਉਸ ਤੋਂ ਬਾਅਦ ਜੀ ਆਪਾਂ ਲੈ ਲਈ ਇੱਕ ਖੁੱਲੀ ਜਿਹੀ ਕੜਾਈ ਤੇ ਉਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਹੋਰ ਪਾ ਲਾਂਗੇ। ਫਿਰ ਆਪਾਂ ਮਰਜ਼ੀ ਦੇ ਲਵਾਂਗੇ ਡਰਾਈ ਫਰੂਟ, ਜਿਹਦੇ ਵਿੱਚ ਆਪਾਂ ਬਦਾਮ ਲਏ ਹੈ, ਕਾਜੂ ਲਏ ਹੈ, ਮਗਜ਼ ਲਏ ਹੈ, ਪੰਪਕਿਨ ਸੀਡਸ ਲਏ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਹੋਣ ਉਹ ਲੈ ਸਕਦੇ ਹੋ। ਤੇ ਇੱਥੇ ਤੁਸੀਂ ਇੱਕ ਖੋਪੇ ਦੀ ਠੂਠੀ ਨੂੰ ਕੱਦੂਕਸ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ, ਬਾਕੀ ਕੱਚਾ ਨਾਰੀਅਲ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ। ਜਦੋਂ ਇਹ ਹਲਕੇ ਜਿਹੇ ਰੋਸਟ ਹੋ ਗਏ, ਨਾਲ ਦੀ ਨਾਲ ਆਪਾਂ ਥੋੜੇ ਜਿਹੇ ਇਹਦੇ ਵਿੱਚ ਪਿਸਤੇ ਮਿਕਸ ਕਰਤੇ ਤੇ ਗੈਸ ਨੂੰ ਇੱਥੇ ਬੰਦ ਕਰਤਾ, ਕਿਉਂਕਿ ਕੜਾਈ ਆਪਣੀ ਗਰਮ ਹੈ, ਹੌਲੀ ਹੌਲੀ ਹਲਕੇ ਰੋਸਟ ਹੋ ਜਾਣਗੇ, ਜ਼ਿਆਦਾ ਆਪਾਂ ਇਹਨਾਂ ਨੂੰ ਵੀ ਕਾਲੇ ਨਹੀਂ ਕਰਾਂਗੇ। ਐਨੀ ਜਦੋਂ ਕੁੱਕਰ ਨੂੰ ਖੋਲ੍ਹਿਆ ਤੇ ਆਪਣਾ ਦਲੀਆ ਬਿਲਕੁਲ ਤਿਆਰ ਸੀ। ਥੋੜਾ ਜਿਹਾ ਢਿੱਲਾ ਸੀ, ਪਰ ਆਪਾਂ ਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ, ਕਿਉਂਕਿ ਹਜੇ ਮਿਠਾਸ ਲਈ ਕੁਝ ਨਹੀਂ ਪਾਇਆ ਸੀ। ਹੁਣ ਆਪਾਂ ਇਹਦੇ ਵਿੱਚ 2 ਤੋਂ 3 ਪਤਾਸੇ ਪਾਵਾਂਗੇ ਗੁੜ ਦੇ, ਉਹਨੂੰ ਆਪਾਂ ਕੁੱਟ ਕੇ ਪਾਇਆ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣਾ ਹੈਗਾ। ਉਸ ਤੋਂ ਬਾਅਦ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਲਗਾਤਾਰ ਮਿਕਸ ਕਰਦੇ ਜਾਇਓ। ਦਲੀਆ ਇੰਨਾ ਜ਼ਿਆਦਾ ਗਰਮ ਹੈ, 2-3 ਮਿੰਟਾਂ ਵਿੱਚ ਹੀ ਗੁੜ ਹੈ ਜਿਹੜਾ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ ਤੇ ਬੜਾ ਹੀ ਸੋਹਣਾ ਇਹਦਾ ਕਲਰ ਆ ਜਾਊਗਾ ਤੇ ਨਾਲੇ ਜਿੰਨਾ ਕੁ ਦਲੀਆ ਤੁਹਾਡਾ ਢਿੱਲਾ ਸੀ ਉਹ ਪੂਰਾ ਸਹੀ ਹੋ ਜਾਊਗਾ। ਇਸ ਤਰੀਕੇ ਦਾ ਹੀ ਦਲੀਆ ਆਪਾਂ ਰੱਖਣਾ ਹੈਗਾ, ਕਿਉਂਕਿ ਜਦੋਂ ਇਹ ਪਿਆ ਰਿਹਾ ਤਾਂ ਇਹਨੇ ਕਾਫੀ ਸਖਤ ਹੋ ਜਾਣਾ। ਐਨੇ ਹੀ ਆਪਣੇ ਡਰਾਈ ਫਰੂਟਸ ਸੀਗੇ, ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਦਲੀਆ।
ਇਹ ਦਲੀਆ ਜਿਹੜਾ ਇੰਨਾ ਜ਼ਿਆਦਾ ਹੈਲਦੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਹਲਕਾ ਹੁੰਦਾ ਹੈਗਾ। ਜਿਹੜੇ ਬਣਾ ਕੇ ਖਾਂਦੇ ਆ ਉਹਨਾਂ ਨੂੰ ਪਤਾ ਹੈ, ਤੇ ਪਰ ਤਰੀਕਾ ਹਰੇਕ ਦਾ ਵੱਖੋ ਵੱਖਰਾ ਹੁੰਦਾ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਜਦੋਂ ਹੀ ਤੁਸੀਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਤਾ ਤੇ ਉਸ ਤੋਂ ਬਾਅਦ ਗੈਸ ਨੂੰ ਕਰ ਦਿਓ ਬੰਦ। 5 ਕੁ ਮਿੰਟਾਂ ਲਈ ਇਹਨੂੰ ਤੁਸੀਂ ਢੱਕ ਕੇ ਰੱਖ ਦਿਓ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਸਰਵ ਕਰਨਾ ਹੈ, ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਜਿਹਾ ਦਲੀਆ ਤਿਆਰ ਹੈ ਤੇ ਇਹਦੀ ਖੁਸ਼ਬੂ ਹੈ ਜਿਹੜੀ ਉਹ ਘਰ ਦੇ ਵਿੱਚ ਦੂਰ ਤੱਕ ਆਊਗੀ। ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਊਗਾ, ਕਿਉਂਕਿ ਅਕਸਰ ਹੀ ਇੱਕ ਕਹਾਵਤ ਹੈ, ਕਹਿੰਦੇ ਨੇ ਜੇ ਅੱਖਾਂ ਨੇ ਨਹੀਂ ਖਾਧਾ ਤਾਂ ਮੂੰਹ ਨੇ ਕੀ ਖਾਣਾ। ਚੀਜ਼ ਪਹਿਲਾਂ ਦੇਖਣ ਵਿੱਚ ਵਧੀਆ ਹੋਵੇ, ਫੇਰ ਹੀ ਖਾਣ ਵਿੱਚ ਸਵਾਦ ਲੱਗਦੀ ਹੈ। ਤੇ ਬਾਕੀ ਕਿੰਨਾ ਜ਼ਿਆਦਾ ਟੇਸਟੀ ਹੈ ਇਹ, ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾ ਲਿਆ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਵੀਡੀਓ ਕਿਹੋ ਜਿਹੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ।